ਇੱਕ ਪਿੰਡ ਵਿੱਚ ਇੱਕ ਦੋਧੀ ਆਪਣੇ ਤਿੰਨ ਪੁੱਤਰਾਂ ਨਾਲ ਰਹਿੰਦਾ ਸੀ। ਦੋਧੀ ਬਹੁਤ ਇਮਾਨਦਾਰ ਇਨਸਾਨ ਸੀ। ਉਸਨੇ ਆਪਣੀ ਮਿਹਨਤ ਨਾਲ ਪਹਿਲਾਂ ਇੱਕ ਮੱਝ ਖਰੀਦੀ, ਫਿਰ ਇੱਕ ਤੋਂ ਦੋ ਅਤੇ ਦੋ ਤੋਂ ਚਾਰ ਮੱਝਾਂ ਕਰ ਲਈਆਂ। ਸਮਾਂ ਲੰਘਦਾ ਗਿਆ, ਉਸਦੇ ਪੁੱਤਰ ਵੀ ਕੰਮ ਵਿੱਚ ਹੱਥ ਵਟਾਉਣ ਲੱਗ ਪਏ। ਕੋਈ ਬਾਹਰੋਂ ਪੱਠੇ ਲਿਆਉਂਦਾ, ਕੋਈ ਦੁੱਧ ਚੋਂਦਾ, ਕੋਈ ਮੱਝਾਂ ਦੀ ਸੰਭਾਲ ਕਰਦਾ। ਪਿਓ ਅਤੇ ਪੁੱਤਰਾਂ ਦੀ ਮਿਲੀ-ਜੁਲੀ ਮਿਹਨਤ ਨਾਲ ਕੁਝ ਹੀ ਸਾਲਾਂ ਵਿੱਚ ਮੱਝਾਂ ਦੀ ਗਿਣਤੀ ਵਧ ਕੇ 11 ਹੋ ਗਈ। ਉਮਰ ਦੇ ਨਾਲ-ਨਾਲ ਦੋਧੀ ਕਮਜ਼ੋਰ ਹੋਣ ਲੱਗ ਪਿਆ। ਤਿੰਨੇ ਪੁੱਤਰ ਬੜੇ ਆਗਿਆਕਾਰੀ ਸਨ। ਜਿਵੇਂ ਪਿਓ ਕਹਿੰਦਾ, ਉਹ ਉਹੀ ਕਰਦੇ। ਹੁਣ ਸਾਰਾ ਕੰਮ ਪੁੱਤਰਾਂ ਦੇ ਹੱਥ ਵਿੱਚ ਸੀ। ਇੱਕ ਦਿਨ ਦੋਧੀ ਅਚਾਨਕ ਬਿਮਾਰ ਪੈ ਗਿਆ। 3-4 ਦਿਨਾਂ ਵਿੱਚ ਹੀ ਉਸ ਦੀ ਹਾਲਤ ਬਹੁਤ ਖ਼ਰਾਬ ਹੋ ਗਈ। ਇੱਕ ਦਿਨ ਉਸਨੇ ਆਪਣੇ ਤਿੰਨਾਂ ਪੁੱਤਰਾਂ ਨੂੰ ਕੋਲ ਬੁਲਾਇਆ ਅਤੇ ਕਿਹਾ, "ਪੁੱਤਰੋ, ਅਸੀਂ ਆਪਣੀ ਮਿਹਨਤ ਅਤੇ ਇਮਾਨਦਾਰੀ ਨਾਲ ਇੱਥੋਂ ਤੱਕ ਪਹੁੰਚੇ ਹਾਂ। ਸਾਡੇ ਕੋਲ ਕੋਈ ਜ਼ਮੀਨ-ਜਾਇਦਾਦ ਨਹੀਂ, ਸਿਰਫ਼ ਇਹ ਮੱਝਾਂ ਹੀ ਸਾਡੀ ਕਮਾਈ ਹਨ। ਮੈਂ ਤੁਹਾਡੀ ਤਿੰਨਾਂ ਦੀ ਮਿਹਨਤ ਦੇ ਹਿਸਾਬ ਨਾਲ ਵੰਡ ਕਰਦਾ ਹਾਂ। ਅੱਧੀਆਂ ਮੱਝਾਂ ਵੱਡੇ ਪੁੱਤ ਨੂੰ, ਚੌਥਾ ਹਿੱਸਾ ਵਿਚਕਾਰਲੇ ਪੁੱਤਰ ਨੂੰ ਅਤੇ ਛੇਵਾਂ ਹਿੱਸਾ ਸਭ ਤੋਂ ਛੋਟੇ ਪੁੱਤਰ ਨੂੰ।" ਇਹ ਕਹਿ ਕੇ ਦੋਧੀ ਸਦਾ ਲਈ ਅੱਖਾਂ ਮੀਚ ਗਿਆ। ਤਿੰਨਾਂ ਪੁੱਤਰਾਂ ਨੂੰ ਪਿਤਾ ਦੀ ਵੰਡ 'ਤੇ ਕੋਈ ਇਤਰਾਜ਼ ਨਹੀਂ ਸੀ। ਉਹ ਪਿਤਾ ਦੀ ਆਖ਼ਰੀ ਇੱਛਾ ਨੂੰ ਪੂਰਾ ਕਰਨਾ ਚਾਹੁੰਦੇ ਸਨ। ਪਰ ਸਮੱਸਿਆ ਇਹ ਸੀ, 11 ਮੱਝਾਂ ਨੂੰ ਅੱਧ, ਚੌਥਾ ਅਤੇ ਛੇਵਾਂ ਹਿੱਸਾ ਕਿਵੇਂ ਦਿੱਤਾ ਜਾਵੇ? ਮੱਝਾਂ ਨੂੰ ਵੰਡਣਾ ਤਾਂ ਸੰਭਵ ਨਹੀਂ ਸੀ। ਆਖ਼ਿਰ ਉਹਨਾਂ ਨੇ ਪਿੰਡ ਦੇ ਸਿਆਣੇ ਸਰਪੰਚ ਨਾਲ ਸਲਾਹ ਕਰਨ ਦਾ ਫ਼ੈਸਲਾ ਕੀਤਾ। ਸਰਪੰਚ ਨੇ ਸਾਰੀ ਗੱਲ ਧਿਆਨ ਨਾਲ ਸੁਣੀ ਅਤੇ ਕਿਹਾ, "ਤੁਸੀਂ ਜਾਓ, ਮੈਂ ਸ਼ਾਮ ਨੂੰ ਘਰ ਆਵਾਂਗਾ।" ਸ਼ਾਮ ਹੋਈ ਤਾਂ ਸਰਪੰਚ ਆਪਣੀ ਇੱਕ ਮੱਝ ਨਾਲ ਉਹਨਾਂ ਦੇ ਘਰ ਪਹੁੰਚਿਆ। ਮੁੰਡਿਆਂ ਨੇ ਹੈਰਾਨ ਹੋ ਕੇ ਪੁੱਛਿਆ, "ਚਾਚਾ ਜੀ, ਇਹ ਮੱਝ ਤੁਸੀਂ ਕਿਉਂ ਲਿਆਏ ਹੋ?" ਸਰਪੰਚ ਮੁਸਕਰਾਇਆ ਅਤੇ ਕਿਹਾ, "ਇਹ ਮੱਝ ਅੱਜ ਲਈ ਤੁਹਾਡੀ ਹੈ। ਹੁਣ ਮੱਝਾਂ ਦੀ ਗਿਣਤੀ 12 ਹੋ ਗਈ।" ਸਰਪੰਚ ਨੇ ਕਿਹਾ, "12 ਦਾ ਅੱਧ ਹੁੰਦਾ ਹੈ ਛੇ, ਇਹ ਵੱਡੇ ਪੁੱਤਰ ਨੂੰ। 12 ਦਾ ਚੌਥਾ ਹਿੱਸਾ ਹੁੰਦਾ ਹੈ ਤਿੰਨ, ਇਹ ਵਿਚਕਾਰਲੇ ਪੁੱਤਰ ਨੂੰ। 12 ਦਾ ਛੇਵਾਂ ਹਿੱਸਾ ਹੁੰਦਾ ਹੈ ਦੋ, ਇਹ ਛੋਟੇ ਪੁੱਤਰ ਨੂੰ।" ਇਸ ਤਰ੍ਹਾਂ ਛੇ, ਤਿੰਨ, ਦੋ, 11 ਮੱਝਾਂ ਵੰਡੀਆਂ ਗਈਆਂ। ਜੋ ਇੱਕ ਮੱਝ ਬਚੀ ਸੀ, ਉਹ ਸਰਪੰਚ ਦੀ ਸੀ। ਉਹ ਹੱਸਦਾ ਹੋਇਆ ਆਪਣੀ ਮੱਝ ਵਾਪਸ ਲੈ ਗਿਆ। ਤਿੰਨੇ ਭਰਾ ਹੈਰਾਨ ਵੀ ਸਨ ਅਤੇ ਖੁਸ਼ ਵੀ। ਉਹ ਸਮਝ ਗਏ ਕਿ ਅਕਲ ਨਾਲ ਹਰ ਮੁਸ਼ਕਲ ਦਾ ਹੱਲ ਨਿਕਲ ਸਕਦਾ ਹੈ।